महाकाल शिवजी ਨਹੀਂ ਹੈ ਅਗਲੀਆਂ ਪੰਕਤੀਆਂ ਸਿੱਧ ਕਰਦੀਆਂ ਨੇ ਉਹ ਜਿਹੜਾ ਮਹਾਕਾਲ ਜਿਹਦੀ ਰੱdna ਗੁਰੂ ਗੋਬਿੰਦ ਸਿੰਘ ਕਰਦੇ ਨੇ ਉਹ ਕਹਿ ਰਿਹਾ ਹੈ ਮਹਾਦੇਵ ਅਚੁੱਤ ਕਹਿਵਾਇਓ ਬਿਸਨ ਆਪ ਹੀ ਕੋਠਹਿ ਰਾਇਓ ਮੈਂ ਦੇਵਤਿਆਂ ਚੋਂ ਇੱਕ ਮਹਾਨ ਦੇਵਤਾ ਪੈਦਾ ਕੀਤਾ ਮਹਾਦੇਵ ਉਹ ਸ਼ਿਵਜੀ ਨੂੰ ਮਹਾਦੇਵ ਆਖੀਦਾ ਸਿੱਖ ਮਹਾਕਾਲ ਉਹ ਨੂੰ ਮੰਦੇ ਜੋ ਸਦੀਵੀ ਹੈ ਭਾਈ ਗੁਰੂ ਕਹਿੰਦੇ ਮਹਾਦੇਵਾਂ ਦਾ ਮੈਂ ਅਚੁੱਤ ਹਾਂ ਮੈਂ ਸਦੀਵੀ ਹਾਂ ਵੈਗਰੂਆ ਦੇ ਮੈਂ ਬ੍ਰਹਮਾ ਨੂੰ ਭੇਜਿਆ ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ ਪ੍ਰਭ ਕੋ ਪ੍ਰਭੂ ਨਾ ਕਿਨ ਹੂੰ ਜਾਣਾ ਉਹ ਆਪ ਪਾਰ ਬ੍ਰਹਮ ਬਣ ਕੇ ਬਹਿ ਗਿਆ ਸਭ ਤੇ ਆਪਣਾ ਨਾਮ ਝਪਾਇਓ ਸਤ ਨਾਮ ਕਾ ਹੂੰ ਨਾ ਗਰੜਾਇਓ ਸਾਰੇ ਸ਼ਿਵ ਜੀ ਬ੍ਰਹਮਾ ਆਪਣਾ ਹੀ ਨਾਮ ਝਪਾਉਂਦੇ ਰਹੇ ਮੇਰਾ ਨਾਮ ਹੀ ਨਾ ਝਪਾਇਆ ਜਾਓ ਗੁਰੂ ਗੋਬਿੰਦ ਰਾਏ ਬਣੋ ਅਕਾਲ ਦਾ ਨਾਮ ਜਪਾਓ ਹੁਣ ਇੱਥੇ ਮਹਾਕਾਲ ਸ਼ਿਵ ਜੀ ਨਹੀਂ ਹੈ ਪਰਮਾਤਮਾ ਹੈ ਜੋ ਸਦੀਵੀ ਹੈ ਮਹਾਕਾਲ ਕਾਲ ਦਾ ਅਰਾਧੀ ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ ਜਿਹਦੇ ਹੁਕਮ ਚ ਕਾਲ ਹੈ ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਬਧਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾਸਾ ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ ਕੋਈ ਦੋ ਰਹਿ ਨਹੀਂ ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ